ਫਾਸਟੈਗ ਦੇ ਸਲਾਨਾ ਪਾਸ ਬਣਨੇ ਸ਼ੁਰੂ ਹੋ ਚੁੱਕੇ ਹਨ, ਜਿਸ ਦਾ ਐਲਾਨ ਸਰਕਾਰ ਨੇ ਪਹਿਲਾਂ ਹੀ ਕਰ ਦਿੱਤਾ ਸੀ ਅਤੇ ਜੇਕਰ ਤੁਸੀਂ ਚਾਹੋ ਤਾਂ ਫਿਰ ਆਪਣਾ ਫਾਸਟੈਗ ਦਾ ਸਲਾਨਾ ਪਾਸ ਬਣਵਾ ਸਕਦੇ ਹੋ, ਕਿਉਂਕਿ ਇਸ ਪਾਸ ਦੇ ਮਾਧਿਅਮ ਦੇ ਨਾਲ ਜਿੱਥੇ ਤੁਸੀਂ ਟੋਲ ਪਲਾਜ਼ੇ ਤੋਂ ਬਹੁਤ ਸਸਤੇ ਤਰੀਕੇ ਦੇ ਨਾਲ ਲੰਘ ਸਕਦੇ ਹੋ, ਉੱਥੇ ਨਾਲ ਹੀ ਤੁਹਾਡੇ ਸਮੇਂ ਦੀ ਵੀ ਬਚਤ ਹੋਵੇਗੀ। ਸਤਿ ਸ੍ਰੀ ਅਕਾਲ ਜੀ, Bai g Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avatar Singh Kamboj. ਤਾਂ ਫਿਰ ਇਹ ਫਾਸਟੈਗ ਦਾ ਸਲਾਨਾ ਪਾਸ ਬਣੇਗਾ ਕਿੱਥੋਂ, ਕਿੰਨੇ ਰੁਪਏ ਦਾ ਬਣੇਗਾ, ਇਸ ਨੂੰ ਕਿਸ ਤਰੀਕੇ ਵਰਤਣਾ ਹੈਗਾ, ਇਸ ਨੂੰ ਐਕਟੀਵੇਟ ਕਿਸ ਤਰ੍ਹਾਂ ਕਰਨਾ ਹੈਗਾ, ਇਸ ਸਾਰੇ ਵਿਸ਼ੇ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ। ਪਰੰਤੂ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ Bai g Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਇਹ ਸਾਲਾਨਾ ਪਾਸ ਕਿਸੇ ਵੀ ਨਿੱਜੀ ਗੱਡੀ ਦਾ ਮਾਲਕ, ਕਾਰ ਹੋਵੇ, ਜੀਪ ਹੋਵੇ, ਵੈਨ ਹੋਵੇ, ਕਿਸੇ ਵੀ ਪ੍ਰਕਾਰ ਦੀ ਨਿੱਜੀ ਗੱਡੀ ਹੋਵੇ, ਉਸ ਦਾ ਮਾਲਕ ਬਣਵਾ ਸਕਦਾ ਹੈ ਜਿਸ ਦੇ ਕੋਲ ਫਾਸਟੈਗ ਪਹਿਲਾਂ ਤੋਂ ਹੀ ਹੋਵੇ। ਇਸ ਦੇ ਲਈ ਤੁਹਾਨੂੰ ਕੋਈ ਐਕਸਟਰਾ ਚਾਰਜ ਵੀ ਨਹੀਂ ਦੇਣੇ ਪੈਣਗੇ ਅਤੇ ਇਹ ਸਾਲਾਨਾ ਪਾਸ ਨੈਸ਼ਨਲ ਹਾਈਵੇ ਦੇ ਉੱਪਰ ਜਿਹੜੇ ਟੋਲ ਪਲਾਜ਼ੇ ਆ, ਉੱਥੇ ਚੱਲੇਗਾ। ਇਸ ਦੇ ਨਾਲ ਨਾਲ ਨੈਸ਼ਨਲ ਐਕਸਪ੍ਰੈਸ ਦੇ ਉੱਪਰ ਵੀ ਤੁਸੀਂ ਇਸ ਦਾ ਫਾਇਦਾ ਉਠਾ ਸਕਦੇ ਹੋ। ਹੁਣ ਆਪਾਂ ਇਸ ਪਾਸ ਦੀ ਫੀਸ ਦੀ ਵੀ ਗੱਲ ਕਰ ਲੈਂਦੇ ਹਾਂ। 3000 ਰੁਪਏ ਸਾਲਾਨਾ ਇਸ ਦੀ ਫੀਸ ਹੋਵੇਗੀ। ਪ੍ਰੀਪੇਡ ਇਸ ਨੂੰ ਚਾਰਜ ਕਰਵਾਉਣਾ ਪਵੇਗਾ ਅਤੇ ਫਿਰ ਇੱਕ ਸਾਲ ਭਰ ਤੁਸੀਂ ਇਸ ਦਾ ਲੁਤਫ ਨੈਸ਼ਨਲ ਹਾਈਵੇ ਦੇ ਉੱਪਰ ਟੋਲ ਪਲਾਜ਼ਾ ਜਾਂ ਫਿਰ ਨੈਸ਼ਨਲ ਐਕਸਪ੍ਰੈਸ ਦੇ ਉੱਪਰ ਟੋਲ ਪਲਾਜ਼ਾ ਹੈ, ਉੱਥੇ ਕਰ ਸਕਦੇ ਹੋ। ਪਰੰਤੂ ਇੱਕ ਸਾਲ ਦੇ ਨਾਲ ਨਾਲ ਇਸ ਦੀ ਵੈਲਿਡਿਟੀ ਕੇਵਲ 200 ਟ੍ਰਿਪਾਂ ਤੱਕ ਹੋਵੇਗੀ। ਮਤਲਬ ਕਿ ਜੇਕਰ ਤੁਹਾਡੇ 200 ਟ੍ਰਿਪ 6 ਮਹੀਨੇ ਦੇ ਵਿੱਚ ਵੀ ਖਤਮ ਹੋ ਜਾਂਦੇ ਨੇ, ਤਾਂ ਫਿਰ ਤੁਹਾਨੂੰ ਇਸ ਪਾਸ ਨੂੰ ਦੁਬਾਰੇ ਤੋਂ ਰੀਚਾਰਜ ਕਰਵਾਉਣਾ ਪਵੇਗਾ। ਹੁਣ ਇੱਥੇ ਆਪਾਂ ਟ੍ਰਿਪਾਂ ਦੀ ਵੀ ਗੱਲ ਸਮਝ ਲਈਏ। ਟ੍ਰਿਪ ਦਾ ਮਤਲਬ ਇੱਥੇ ਇਹ ਲਗਾਇਆ ਜਾ ਰਿਹਾ ਹੈ ਕਿ ਮੰਨ ਲਓ ਤੁਸੀਂ ਕਿਸੇ ਵੀ ਨੈਸ਼ਨਲ ਹਾਈਵੇ ਦੇ ਉੱਪਰ ਟੋਲ ਪਲਾਜ਼ੇ ਦੇ ਉੱਪਰੋਂ ਲੰਘਦੇ ਹੋ, ਭਾਵੇਂ ਤੁਸੀਂ ਕਿਸੇ ਵੀ ਪਾਸੇ ਤੋਂ ਲੰਘੋ, ਤਾਂ ਉਸ ਨੂੰ ਇੱਕ ਟ੍ਰਿਪ ਮੰਨਿਆ ਜਾਵੇਗਾ ਅਤੇ ਜੇਕਰ ਫਿਰ ਤੁਸੀਂ ਉਸੇ ਟੋਲ ਪਲਾਜ਼ੇ ਤੋਂ ਦੁਬਾਰਾ ਵੀ ਕ੍ਰੋਸ ਕਰਦੇ ਹੋ ਤਾਂ ਉਸ ਨੂੰ ਦੋ ਟ੍ਰਿਪ ਮੰਨਿਆ ਜਾਵੇਗਾ। ਇਸ ਤਰ੍ਹਾਂ ਕੁੱਲ ਮਿਲਾ ਕੇ ਤੁਸੀਂ 200 ਟ੍ਰਿਪਾਂ ਦੇ ਵਿੱਚ ਇਸ ਪਾਸ ਦੀ ਵੈਲਿਡਿਟੀ ਦੀ ਵਰਤੋਂ ਕਰ ਸਕਦੇ ਹੋ। ਹੁਣ ਇਸ ਪਾਸ ਨੂੰ ਬਣਾਉਣ ਦਾ ਤਰੀਕਾ ਵੀ ਤੁਸੀਂ ਦੇਖ ਲਓ। ਇਸ ਨੂੰ ਬਣਾਉਣ ਦਾ ਤਰੀਕਾ ਬਹੁਤ ਹੀ ਆਸਾਨ ਰੱਖਿਆ ਗਿਆ ਹੈ। ਤੁਸੀਂ ਆਪਣੇ ਮੋਬਾਈਲ ਦੇ ਵਿੱਚ ਰਾਜਮਾਰਗ ਯਾਤਰਾ ਐਪ ਡਾਊਨਲੋਡ ਕਰ ਸਕਦੇ ਹੋ ਜਾਂ ਫਿਰ NHAI, National Highway Authority of India the portal ਦੇ ਉੱਪਰ ਜਾ ਕੇ ਵੀ ਤੁਸੀਂ ਆਪਣੇ ਪਾਸ ਨੂੰ ਬਣਵਾ ਸਕਦੇ ਹੋ। ਹੁਣ ਇਸ ਪਾਸ ਨੂੰ ਐਕਟੀਵੇਟ ਕਰਨ ਦੇ ਲਈ ਤੁਸੀਂ ਐਪ ਦੀ ਵਰਤੋਂ ਵੀ ਕਰ ਸਕਦੇ ਹੋ ਤੇ ਪੋਰਟਲ ਦੀ ਵਰਤੋਂ ਵੀ ਕਰ ਸਕਦੇ ਹੋ, ਪਰੰਤੂ ਇਸ ਨੂੰ ਐਕਟੀਵੇਟ ਕਰਨ ਦੇ ਲਈ ਤੁਹਾਨੂੰ ਆਪਣੇ ਵਹੀਕਲ ਅਤੇ ਤੁਹਾਨੂੰ ਆਪਣੇ ਫਾਸਟੈਗ ਦੀ ਐਲੀਜੀਬਿਲਟੀ ਦੀ ਵੈਰੀਫਿਕੇਸ਼ਨ ਕਰਵਾਉਣੀ ਪਵੇਗੀ। ਜਦੋਂ ਤੁਹਾਡੇ ਫਾਸਟੈਗ ਅਤੇ ਤੁਹਾਡੇ ਵਹੀਕਲ ਦੀ ਐਲੀਜੀਬਿਲਟੀ ਦੀ ਵੈਰੀਫਿਕੇਸ਼ਨ ਹੋ ਜਾਵੇਗੀ, ਤਾਂ ਉਸ ਤੋਂ ਬਾਅਦ ਤੁਸੀਂ 3000 ਰੁਪਏ ਦੀ ਫੀਸ ਭਰੋਗੇ ਅਤੇ ਫੀਸ ਭਰਨ ਦੇ ਲਈ ਵੀ ਤੁਹਾਨੂੰ ਉਸੇ ਐਪਲੀਕੇਸ਼ਨ ਜਾਂ ਫਿਰ ਉਸੇ ਪੋਰਟਲ ਦੇ ਉੱਪਰੋਂ ਲਿੰਕ ਪ੍ਰਾਪਤ ਹੋ ਜਾਵੇਗਾ ਅਤੇ ਫੀਸ ਭਰਨ ਤੋਂ ਬਾਅਦ ਲਗਭਗ 2 ਘੰਟੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਹ ਫਾਸਟੈਗ ਦਾ ਸਲਾਨਾ ਪਾਸ ਤੁਹਾਡਾ ਐਕਟੀਵੇਟ ਹੋ ਜਾਵੇਗਾ ਅਤੇ ਫਿਰ ਤੁਸੀਂ ਸਾਲ ਭਰ ਜਾਂ ਫਿਰ 200 ਟ੍ਰਿਪਾਂ ਤੱਕ ਇਸ ਸਾਲਾਨਾ ਪਾਸ ਦਾ ਫਾਇਦਾ ਲੈ ਸਕਦੇ ਹੋ।
ਮੈਂ ਇੱਕ ਵਾਰ ਫੇਰ ਦੁਹਰਾ ਦਿੰਦਾ ਕਿ ਕਮਰਸ਼ੀਅਲ ਵਾਹਨਾਂ ਦੇ ਲਈ ਇਹ ਪਾਸ ਨਹੀਂ ਹੈ, ਇਹ ਪਾਸ ਕੇਵਲ ਤੁਹਾਡੇ ਨਿੱਜੀ ਵਾਹਨਾਂ ਦੇ ਲਈ ਹੈ ਅਤੇ ਇਸ ਦੇ ਨਾਲ ਨਾਲ ਇਹ ਫਾਸਟੈਗ ਤੁਹਾਨੂੰ ਕੋਈ ਅਲੱਗ ਤੋਂ ਜਾਰੀ ਨਹੀਂ ਹੋਵੇਗਾ, ਸਗੋਂ ਤੁਹਾਡੇ ਮੌਜੂਦਾ ਫਾਸਟੈਗ ਦੇ ਉੱਪਰ ਹੀ ਇਸ ਨੂੰ ਐਕਟੀਵੇਟ ਕੀਤਾ ਜਾਵੇਗਾ। ਤਾਂ ਮੈਂ ਉਮੀਦ ਕਰਦਾ ਹਾਂ ਦੋਸਤੋ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਧੰਨਵਾਦ ਦੋਸਤੋ, ਫੇਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।